ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਹੈਵੀ Size ਕੁੜਤੀ ਦੀ ਕਟਿੰਗ ਦੱਸਾਂਗੇ, ਜਿਹਦੇ ਵਿੱਚ ਕਿ ਆਪਾਂ ਮੇਨ ਗੱਲ ਦੱਸਣੀ ਹੈ ਕਿ ਉਹਦਾ ਆਪਾਂ ਮੋਢਾ ਕਿੰਨਾ ਰੱਖਣਾ ਤੇ ਉਹਦੀਆਂ ਪਲੇਟਾਂ ਕਿੰਨੇ ਚ ਪਾਉਣੀਆਂ, ਠੀਕ ਹੈ। ਕਈ ਭੈਣਾਂ ਨੂੰ ਕਨਫਿਊਜ਼ਨ ਹੁੰਦੀ ਹੈ ਵੀ ਹੈਵੀ Size ਦਾ ਮੋਢਾ ਆਪਾਂ ਵੱਡਾ ਰੱਖਣਾ ਕਿ ਛੋਟਾ ਰੱਖਣਾ, ਪਲੇਟਾਂ ਆਪਾਂ ਉੱਚੀਆਂ ਰੱਖਣੀਆਂ ਕਿ ਨੀਵੀਆਂ ਰੱਖਣੀਆਂ, ਠੀਕ ਹੈ ਜੀ। ਆਪਾਂ ਉਹਦੀ ਅੱਜ ਆਪਾਂ ਤੁਹਾਨੂੰ ਸਾਰਾ ਮੇਜ਼ਰਮੈਂਟ ਦੱਸਾਂਗੇ, ਸਾਰਾ ਹਿਸਾਬ ਦੱਸਾਂਗੇ। ਦੇਖੋ, ਉਹਨਾਂ ਦਾ ਤੀਰਾ ਹੈਗਾ ਬਾਰਾਂ ਇੰਚ ਤਿਆਰ ਹੈ ਤੇ ਛਾਤੀ ਉਹਨਾਂ ਦੀ ਸਾਢੇ ਤੇਈ ਆ, ਤੇ ਆਪਾਂ ਸਾਢੇ ਤੇਈ ਛਾਤੀ ਦੇ ਹਿਸਾਬ ਨਾਲ ਤੁਹਾਨੂੰ ਮੋਢੇ ਦੀ ਕਾਟ ਤੇ ਪਲੇਟਾਂ ਦੱਸਾਂਗੇ। ਤੀਰਾ ਉਹਨਾਂ ਦਾ ਬਾਰਾਂ ਤੇ ਅਗਰ ਆਪਾਂ ਰੱਖਾਂਗੇ ਤੇਰਾਂ, ਤੇਰਾਂ ਦਾ ਹਾਫ ਹੋ ਗਿਆ ਸਾਢੇ ਛੇ ਤੇ ਇੱਥੋਂ ਵੀ ਆਪਾਂ ਸਾਢੇ ਛੇ ਹੀ ਲਿਆ, ਠੀਕ ਆ। ਉਹਨਾਂ ਦਾ ਮੋਢਾ ਆਪਾਂ ਰੱਖਾਂਗੇ ਸੱਤ ਇੰਚ। ਦੇਖੋ, ਆਪਾਂ ਹਰ ਇੱਕ ਕੁੜਤੀ ਦੇ ਵਿੱਚ ਮੋਢਾ ਸੱਤ ਇੰਚ ਹੀ ਰੱਖਦੇ ਹਾਂ। ਜਿੰਨੇ ਵੀ ਆਪਾਂ ਤੁਹਾਨੂੰ ਅੱਜ ਤੱਕ ਕਟਿੰਗ ਤੇ ਸਟਿਚਿੰਗ ਸਿਖਾਈ ਆ ਕੁੜਤੀ ਦੀ, ਉਹਦਾ ਮੋਢਾ ਆਪਾਂ ਸੱਤ ਇੰਚ ਹੀ ਰੱਖਿਆ ਤੇ ਇਹਦਾ ਮੋਢਾ ਵੀ ਆਪਾਂ ਸੱਤ ਇੰਚ ਰੱਖਾਂਗੇ। ਜਦੋਂ ਆਪਾਂ ਸੂਟ ਦੀ ਕਟਿੰਗ ਕਰਦੇ ਹਾਂ, ਆਪਣੇ ਮੋਢੇ ਨਾਲ ਕੋਈ ਸੰਬੰਧ ਨਹੀਂ ਹੁੰਦਾ। ਦੇਖੋ, ਆਹ ਵਾਲੀ ਫਿਟਿੰਗ ਕਰਕੇ ਹੁੰਦਾ। ਮੋਢਾ ਆਪਣਾ ਸੱਤ ਇੰਚ ਹੀ ਰਹੂਗਾ। ਅਗਰ ਮੋਢਾ ਆਪਣੀ ਫਿਟਿੰਗ ਘੱਟ ਹੈ ਤਾਂ ਵੀ ਸੱਤ ਇੰਚ ਮੋਢੇ ਦੇ ਹਿਸਾਬ ਨਾਲ ਐਡਜਸਟਮੈਂਟ ਸਹੀ ਆ ਜੂਗੀ ਆਪਣੀ। ਅਗਰ ਆਪਣੀ ਫਿਟਿੰਗ ਜ਼ਿਆਦਾ ਤਾਂ ਵੀ ਆਪਣਾ ਮੋਢੇ ਦੇ ਹਿਸਾਬ ਨਾਲ ਐਡਜਸਟਮੈਂਟ ਸਹੀ ਆ ਜਾਣੀ ਆ, ਠੀਕ ਹੈ। ਮੋਢਾ ਆਪਣਾ ਸੱਤ ਹੈ, ਫਿਟਿੰਗ ਉਹਨਾਂ ਦੀ ਸਾਢੇ ਤੇਈ ਆ ਤੇ ਇੱਥੇ ਆਪਾਂ ਲਾਵਾਂਗੇ ਚੌਵੀ, ਠੀਕ ਆ। ਆਪਾਂ ਵੱਧ ਲਾਇਆ ਇਹ ਕੱਪੜਾ ਕਿਉਂਕਿ ਆਪਣੀ ਪਲੇਟ ਪਾਉਣੀ ਆ। ਹੁਣ ਦੇਖੋ, ਫਿਟਿੰਗ ਉਹਨਾਂ ਦੀ ਇੱਥੇ ਆ ਗਈ, ਮੋਢਾ ਉਹਨਾਂ ਦਾ ਸੱਤ ਇੰਚ ਆ, ਫਿਟਿੰਗ ਆ ਜਗ੍ਹਾ ਤੇ ਆ ਗਈ। ਅਗਰ ਉਹਨਾਂ ਦੀ ਫਿਟਿੰਗ ਘੱਟ ਹੁੰਦੀ, ਦੇਖੋ ਇੱਥੇ ਆਉਣੀ ਸੀ, ਇੱਥੇ ਆਉਣੀ ਸੀ, ਉਹਦੇ ਨਾਲ ਕਿ ਉਹਨਾਂ ਮੋਢਾ ਵੀ ਘੱਟ ਜਾਣਾ ਸੀ। ਹੁਣ ਉਹਨਾਂ ਦੀ ਫਿਟਿੰਗ ਇੱਥੇ ਆਈ ਹੈ ਤੇ ਇਹਦੇ ਨਾਲ ਕੀ ਹੋਊਗਾ ਨਾ, ਮੋਢਾ ਵੀ ਵੱਧ ਜਾਣਾ। ਮੋਢਾ ਜਿਹੜਾ ਵੱਧਦਾ ਜੀ, ਇਸ ਫਿਟਿੰਗ ਦੇ ਹਿਸਾਬ ਨਾਲ ਵੱਧਦਾ। ਮੋਢੇ ਦੀ ਲੰਬਾਈ ਆਪਾਂ ਸੱਤ ਇੰਚ ਰੱਖਣੀ ਆ, ਜਿਹੜੀ ਫਿਟਿੰਗ ਆ ਉਹਨਾਂ ਦੀ ਉਹਦੇ ਹਿਸਾਬ ਨਾਲ ਮੋਢਾ ਵੱਡਾ ਛੋਟਾ ਹੁੰਦਾ, ਠੀਕ ਆ। ਆਪਾਂ ਮੋਢਾ ਸੱਤ ਇੰਚ ਤੋਂ ਵੱਧ ਨਹੀਂ ਰੱਖਣਾ ਕਿਸੇ ਵੀ ਸੂਟ ਦਾ। ਅਗਰ ਆਪਣਾ ਸੂਟ ਬੈਨ ਗਲਾ ਹੈਗਾ ਜਾਂ ਵੋਟ ਸ਼ੇਪ ਹੈ ਤੇ ਜਾਂ ਜਿਹਨਾਂ ਦਾ ਬੈਕ ਗਲਾ ਬਿਲਕੁਲ ਹੀ ਛੋਟਾ ਹੈ, ਦੋ ਢਾਈ ਇੰਚ ਹੈਗਾ, ਉਹਨਾਂ ਦਾ ਆਪਾਂ ਮੋਢਾ ਜ਼ਿਆਦਾ ਰੱਖ ਸਕਦੇ ਹਾਂ। ਅਦਰਵਾਈਜ਼ ਆਪਾਂ ਹਰੇਕ ਦਾ ਮੋਢਾ ਸੱਤ ਇੰਚ ਹੀ ਰੱਖਣਾ। ਹੁਣ ਆਪਾਂ ਹੈਵੀ Size ਦੇ ਸੂਟ ਵਿੱਚ ਮੋਢਾ ਸੱਤ ਇੰਚ ਰੱਖਿਆ, ਫਿਟਿੰਗ ਉਹਨਾਂ ਦੀ ਇੱਥੇ ਆ ਗਈ। ਹੁਣ ਦੇਖੋ, ਉਹਨਾਂ ਦਾ ਮੋਢਾ ਇੱਥੋਂ ਕਿੰਨਾ ਵੱਧ ਜਾਣਾ। ਜਿਹੜੀ ਆਹ ਵਾਲੀ ਕਾਟ ਆਪਾਂ ਦੋ ਇੰਚ ਦੇ ਲਾਵਾਂਗੇ ਤੇ ਇੱਕ ਕਾਟ ਲਾਵਾਂਗੇ ਇੱਕ ਇੰਚ ਤੇ। ਆਹ ਕਾਟਾਂ ਆਪਾਂ ਸੇਮ ਹੀ ਰੱਖੀਆਂ, ਇੱਕ ਇੱਕ ਇੰਚ ਤੇ ਇੱਕ ਦੋ ਇੰਚ ਤੇ। ਹੁਣ ਇਹਨਾਂ ਕਾਟਾਂ ਨੂੰ ਆਪਾਂ ਇਸ ਤਰੀਕੇ ਨਾਲ ਮਿਲਾਵਾਂਗੇ, ਇਸ ਤਰ੍ਹਾਂ, ਠੀਕ ਆ। ਆਹ ਕਾਟ ਉਹਨਾਂ ਦੀ ਹੋ ਗਈ ਬੈਕ ਮੋਢੇ ਦੀ। ਹੁਣ ਦੇਖੋ, ਇਹਦੇ ਹਿਸਾਬ ਨਾਲ ਫਿਟਿੰਗ ਦੇ ਹਿਸਾਬ ਨਾਲ ਮੋਢਾ ਕਿੰਨਾ ਵੱਧ ਗਿਆ ਇਹਨਾਂ ਦਾ। ਦੇਖੋ, ਸਾਢੇ ਨੌ ਪੌਣੇ ਦਸ ਇੰਚ ਤੋਂ ਉਹਨਾਂ ਦਾ ਮੋਢਾ ਆ ਰਿਹਾ, ਠੀਕ ਆ। ਦੇਖੋ, ਆਹ ਫਿਟਿੰਗ ਜੇ ਜ਼ਿਆਦਾ ਹੋਊਗੀ ਤਾਂ ਮੋਢਾ ਉਹਨਾਂ ਦਾ ਵੱਡਾ ਹੋਇਆ ਨਾ, ਅਗਰ ਫਿਟਿੰਗ ਘੱਟ ਆ ਮੋਢਾ ਉਹਨਾਂ ਦਾ ਸਹੀ ਹੈ। ਜਿਹੜੇ ਵੀ ਸਾਈਜ਼ ਦੀ ਤੁਸੀਂ ਕੁੜਤੀ ਕਟਿੰਗ ਕਰਨੀ ਆ, ਮੋਢਾ ਤੁਸੀਂ ਸੱਤ ਇੰਚ ਹੀ ਰੱਖਣਾ। ਉਹ ਸਾਈਜ਼ ਜਦੋਂ ਫਿਟਿੰਗ ਦਾ ਆ ਜਾਊਗਾ, ਆਪਣੇ ਆਪ ਮੋਢਾ ਕਸਟਮਰ ਦੇ ਸਹੀ ਆ ਜਾਊਗਾ, ਠੀਕ ਆ ਜੀ। ਮੋਢਾ ਤੁਸੀਂ ਸੱਤ ਇੰਚ ਰੱਖਣਾ, ਫਿਟਿੰਗ ਵੱਧ ਘੱਟ ਹੋ ਜਾਂਦੀ, ਉਹਦੇ ਨਾਲ ਹੀ ਮੋਢਾ ਆਪਣਾ ਵੱਧ ਘੱਟ ਹੋ ਜਾਂਦਾ। ਤੇ ਇਸ ਤੋਂ ਬਾਅਦ ਆਪਾਂ ਜਿਹੜਾ ਇੱਕ ਇੰਚ ਵਾਲੀ ਕਾਟ ਪਾਈ ਸੀ, ਉਹਨੂੰ ਆਪਾਂ ਇਸ ਤਰੀਕੇ ਨਾਲ ਕਰਾਂਗੇ। ਇੱਥੋਂ ਲਵਾਂਗੇ ਹਾਫ ਸਾਢੇ ਤਿੰਨ ਤੇ ਅੱਧਾ ਇੰਚ ਆਪਾਂ ਨਿਸ਼ਾਨ ਲਾਵਾਂਗੇ ਅੰਦਰਲੀ ਸਾਈਡ ਨੂੰ ਬੰਦ ਵਾਲੇ ਪਾਸੇ। ਦੇਖੋ, ਇੱਥੋਂ ਆਪਾਂ ਉਹਨਾਂ ਦੀ ਗੁਲਾਈ ਪੈ ਜਾਣੀ ਹੈ ਇਸ ਤਰੀਕੇ ਨਾਲ। ਜੇ ਉਹਨਾਂ ਦਾ ਫਿਟਿੰਗ ਵੱਧ ਗਈ ਤੇ ਨਾਲ ਗੁਲਾਈ ਵੀ ਵੱਧ ਗਈ, ਠੀਕ ਹੈ। ਇਸ ਲਈ ਤੁਸੀਂ ਮੋਢਾ ਹਰੇਕ ਦਾ ਸੱਤ ਇੰਚ ਹੀ ਰੱਖਣਾ। ਸੱਤ ਇੰਚ ਤੋਂ ਮੋਢਾ ਘੱਟ ਤਾਂ ਭਲਾ ਹੋ ਜੇ, ਸੱਤ ਇੰਚ ਤੁਸੀਂ ਮੋਢਾ ਵੱਧ ਨਹੀਂ ਰੱਖਣਾ, ਠੀਕ ਹੈ ਜੀ। ਜੇ ਉਹਨਾਂ ਦੀ ਫਿਟਿੰਗ ਵਧੂਗੀ, ਨਾਲ ਮੋਢੇ ਦੀ ਗੁਲਾਈ ਵੀ ਵਧੂਗੀ, ਇਹਦੇ ਨਾਲ ਮੋਢਾ ਨਾ ਪੂਰਾ ਪਰਫੈਕਟ ਆਊਗਾ, ਠੀਕ ਹੈ। ਤੇ ਇਸ ਤੋਂ ਬਾਅਦ ਅੱਧਾ ਇੰਚ ਉੱਪਰ ਆਪਾਂ ਪਾਉਣੇ ਤੀਰੇ ਦੀ ਕਾਟ। ਇਹ ਆਪਾਂ ਇਸ ਤਰੀਕੇ ਨਾਲ ਪਾਉਣੀ ਹੈ। ਇਹ ਕਾਟ ਆਪਾਂ ਹਰੇਕ ਦੀ ਪਾਉਣੀ ਹੈ, ਕਿਉਂਕਿ ਆਪਣਾ ਫਰੰਟ ਵਾਲਾ ਗਲਾ ਬੈਕ ਨੂੰ ਨਾ ਜਾਵੇ, ਤਾਂ ਕਰਕੇ ਆਪਾਂ ਕਾਟ ਪਾਉਣੇ ਆ। ਤੇ ਹੁਣ ਆਪਾਂ ਇਹਨਾਂ ਦੀ ਕਰ ਦਿਆਂਗੇ ਕਟਿੰਗ ਤੇ ਦੋ ਵਾਲੀ ਕਾਟ ਪਾਵਾਂਗੇ, ਠੀਕ ਹੈ। ਤੇ ਇਸ ਤੋਂ ਬਾਅਦ ਆਪਾਂ ਸਿਰਫ ਉੱਪਰਲਾ ਪੱਲਾ ਚੱਕਾਂਗੇ ਤੇ ਜਿਹੜੀ ਆਪਾਂ ਇੱਕ ਇੰਚ ਵਾਲੀ ਕਾਟ ਪਾਈ ਆ, ਇਹਦੀ ਕਟਿੰਗ ਕਰਾਂਗੇ। ਹੁਣ ਆਪਾਂ ਉਹਨਾਂ ਦੀ ਤੀਰੇ ਦੀ ਕਟਿੰਗ ਕਰਾਂਗੇ। ਇਹ ਵੀ ਇੱਕ ਇੰਚ, ਇਹ ਵੀ ਫਰੰਟ ਵਾਲਾ ਪੱਲਾ ਚੱਕਾਂਗੇ, ਠੀਕ ਆ। ਹੁਣ ਆਪਾਂ ਤੁਹਾਨੂੰ ਦੱਸਦੇ ਉਹਨਾਂ ਦਾ ਮੋਢਾ ਕਿੰਨਾ ਰੈਡੀ ਰਹਿ ਗਿਆ। ਦੇਖੋ, ਮੋਢਾ ਆਪਾਂ ਮਿਣਨਾ ਕਿਵੇਂ, ਇੱਥੋਂ ਇੰਚ ਟੇਪ ਰੱਖਾਂਗੇ, ਅੱਧਾ ਇੰਚ ਆਪਾਂ ਸਿਲਾਈ ਦਾ ਛੱਡਾਂਗੇ, ਇਸ ਤਰੀਕੇ ਨਾਲ ਗੁਲਾਈ ਲੋਟ ਆਈ ਜਾਵਾਂਗੇ ਇਸ ਤਰ੍ਹਾਂ। ਦੇਖੋ, ਉਹਨਾਂ ਦਾ ਮੋਢਾ ਪੂਰਾ ਦਸ ਇੰਚ ਰੈਡੀ ਰਹਿ ਜਾਊਗਾ ਆਪਣਾ, ਠੀਕ ਆ। ਅੱਧਾ ਇੰਚ ਸਿਲਾਈ ਚ ਆ ਜਾਊਗਾ। ਜਿੰਨਾ ਆਪਾਂ ਨੂੰ ਕਸਟਮਰ ਦਾ ਮੋਢਾ ਤਿਆਰ ਚਾਹੀਦਾ ਸੀ, ਓਨਾ ਆਪਣਾ ਤਿਆਰ ਰਹਿ ਜਾਣਾ, ਠੀਕ ਹੈ ਜੀ। ਤੁਸੀਂ ਕੋਈ ਵੀ ਕੁੜਤੀ ਦੀ ਕਟਿੰਗ ਕਰਨੀ ਆ, ਉਹਦਾ ਮੋਢਾ ਤੁਸੀਂ ਸੱਤ ਇੰਚ ਹੀ ਰੱਖਣਾ, ਸੱਤ ਇੰਚ ਤੋਂ ਵੱਧ ਨਹੀਂ ਰੱਖਣਾ। ਅਗਰ ਤੁਸੀਂ ਬੈਂਡ ਕਾਲਰ ਜਾਂ ਵੋਟ ਸ਼ੇਪ ਗਲਾ ਜਾਂ ਤੁਸੀਂ ਬੈਕ ਨੈਕ ਛੋਟਾ ਰੱਖਦੇ ਹੋ, ਤਾਂ ਤੁਸੀਂ ਮੋਢਾ ਉਹਨਾਂ ਦਾ ਅੱਠ, ਸਾਢੇ ਅੱਠ ਰੱਖ ਸਕਦੇ ਹੋ, ਨਹੀਂ ਤੁਸੀਂ ਅੱਠ ਰੱਖ ਸਕਦੇ ਹੋ। ਤੇ ਬਟ ਜੇ ਤੁਸੀਂ ਸਿੰਪਲ ਇਸ ਤਰੀਕੇ ਨਾਲ ਸੂਟ ਦੀ ਕਟਿੰਗ ਕਰਨੀ ਆ, ਤਾਂ ਤੁਸੀਂ ਮੋਢਾ ਹਰੇਕ ਦਾ ਸੱਤ ਇੰਚ ਰੱਖਣਾ। ਮੈਂ ਉਮੀਦ ਕਰਦੀ ਤੁਹਾਨੂੰ ਇੰਨੀ ਕੁ ਸਮਝ ਆ ਗਈ ਹੋਊਗੀ। ਹੁਣ ਆਪਾਂ ਇਹਨੇ ਦੱਸਦੇ ਹਾਂ ਪਲੇਟਾਂ ਕਿੰਨੇ ਤੇ ਪੈਣੀਆਂ। ਸਾਢੇ ਤੇਰਾਂ ਤੇ ਪਲੇਟ ਇਹਨਾਂ ਦੀ ਤਿਆਰ ਹੈ ਤੇ ਆਪਾਂ ਲਾਵਾਂਗੇ ਚੌਦਾਂ ਤੇ, ਠੀਕ ਹੈ ਜੀ। ਜੇ ਆਪਣੀ ਬ੍ਰੈਸਟ ਹੈਵੀ ਹੈ ਤਾਂ ਪਲੇਟ ਉਹਨੇ ਥੱਲੇ ਨੂੰ ਪਊਗੀ, ਉੱਚੀ ਪਲੇਟ ਨਹੀਂ ਪੈਂਦੀ, ਠੀਕ ਹੈ ਜੀ। ਨਾਰਮਲ ਜਿਹੜਾ ਆਪਣਾ ਸੂਟ ਦਾ ਮੇਚਾ ਹੁੰਦਾ, ਉਹਦੀ ਪਲੇਟ ਵੀ ਦਸ ਇੰਚ 'ਤੇ ਸਟਾਰਟ ਹੁੰਦੀ ਹੈ। ਨਾਰਮਲ ਮਤਲਬ ਕਿ ਅਠਾਰਾਂ ਇੰਚ ਆਪਣਾ ਜਿਹੜਾ ਮੇਚਾ ਹੁੰਦਾ ਨਾਰਮਲ ਹੁੰਦਾ, ਉਹਦੀ ਪਲੇਟ ਵੀ ਦਸ ਇੰਚ ਰੈਡੀ ਹੁੰਦੀ ਆ, ਠੀਕ ਹੈ। ਇਹਨਾਂ ਦੀ ਫਿਟਿੰਗ ਸਾਢੇ ਤੇਈ ਹੈ ਤੇ ਇਹਨਾਂ ਦੀ ਪਲੇਟ ਸਾਢੇ ਤੇਰਾਂ ਤੇ ਤਿਆਰ ਹੈ ਤੇ ਆਪਾਂ ਲਾਈ ਚੌਦਾਂ ਤੇ। ਲੰਬਾਈ ਆਪਾਂ ਰੱਖਾਂਗੇ ਇਹਨਾਂ ਦੀ ਸੱਤ, ਤੇ ਜਿਹੜੀ ਇਹਨਾਂ ਦੀ ਚੌੜਾਈ ਰੱਖਣੀ ਆ, ਉਹ ਰੱਖਾਂਗੇ ਆਪਾਂ ਪੌਣੇ ਚਾਰ, ਠੀਕ ਹੈ। ਜਦੋਂ ਆਪਣੀ ਫਿਟਿੰਗ ਜ਼ਿਆਦੇ ਆ, ਛਾਤੀ ਜ਼ਿਆਦੇ ਆ, ਤੇ ਆਹ ਵਾਲਾ ਗੈਪ ਵੀ ਆਪਾਂ ਜ਼ਿਆਦਾ ਰੱਖਾਂਗੇ। ਨਾਰਮਲ ਸੂਟ ਦੇ ਵਿੱਚ ਆਪਾਂ ਤਿੰਨ, ਸਵਾ ਤਿੰਨ ਇੰਚ ਗੈਪ ਰੱਖਦੇ ਆ, ਇਹਦੇ ਵਿੱਚ ਆਪਾਂ ਪੌਣੇ ਚਾਰ ਗੈਪ ਰੱਖਾਂਗੇ। ਫਿਟਿੰਗ ਜ਼ਿਆਦਾ ਹੋਣ ਕਰਕੇ ਗੈਪ ਜ਼ਿਆਦਾ ਰੱਖਿਆ। ਇਸ ਤੋਂ ਬਾਅਦ ਆਪਾਂ ਮੋਢੇ ਵਾਲੀ ਪਲੇਟ ਜਿਹੜੀ ਪਾਉਣੀ ਆ, ਇਹਦੀ ਮੋਢੇ ਵਾਲੀ ਪਲੇਟ ਇੱਥੋਂ ਨਹੀਂ ਪੈਣੀ, ਥੋੜ੍ਹੀ ਜਿਹੀ ਜਿਹੜੀ ਆਹ ਵਾਲੀ ਮੋਢੇ ਦਾ ਕੋਰਨਰ ਬਣਿਆ ਹੋਇਆ, ਇਸ ਤੋਂ ਉਰੇ ਪਊਗੀ ਇਸ ਤਰੀਕੇ ਨਾਲ। ਤੇ ਜਿਹੜਾ ਆਹ ਵਾਲਾ ਗੈਪ ਆ, ਇਹਨਾਂ ਦਾ ਆਪਾਂ ਰੱਖਾਂਗੇ ਢਾਈ ਇੰਚ, ਠੀਕ ਆ। ਆਹ ਵਾਲਾ ਗੈਪ ਵੀ ਆਪਾਂ ਇਹਨਾਂ ਦਾ ਜ਼ਿਆਦਾ ਰੱਖਣਾ ਪਲੇਟ ਤੋਂ, ਤੇ ਜਿੰਨਾ ਗੈਪ ਇੱਥੇ ਆ ਓਨਾ ਹੀ ਗੈਪ ਆਪਾਂ ਇੱਥੇ ਰੱਖਣਾ। ਸਭ ਤੋਂ ਪਹਿਲਾਂ ਆਪਾਂ ਜਿਹੜੀ ਸਿੱਧੀ ਪਲੇਟ ਪਾਈ ਆ, ਉਹਦਾ ਤਿੰਨ ਇੰਚ ਦਾ ਨਿਸ਼ਾਨ ਲਾਵਾਂਗੇ। ਜਿਹੜੀ ਆਪਾਂ ਸਿੱਧੀ ਪਲੇਟ ਪਾਈ ਆ, ਉਹ ਤੋਂ ਤਿੰਨ ਇੰਚ ਦਾ ਨਿਸ਼ਾਨ ਆਪਾਂ ਲਾਵਾਂਗੇ ਕਮਰ ਵੱਲ ਨੂੰ। ਇਸ ਨਿਸ਼ਾਨ ਤੋਂ ਹੀ ਕਮਰ ਦੀ ਪਲੇਟ ਬਣਨੀ ਆ। ਇੱਥੇ ਇੰਚ ਟੇਪ ਰੱਖਾਂਗੇ ਇਸ ਤਰੀਕੇ ਨਾਲ, ਇੱਥੋਂ ਤੱਕ ਲੈ ਕੇ ਜਾਵਾਂਗੇ ਇੰਚ ਟੇਪ ਨੂੰ। ਜਿੰਨਾ ਗੈਪ ਇੱਥੇ ਹੈ, ਇੰਨਾ ਗੈਪ ਹੀ ਇੱਥੇ ਰੱਖਾਂਗੇ ਆਪਾਂ ਢਾਈ ਇੰਚ, ਠੀਕ ਆ ਜੀ। ਤੇ ਇਹ ਉਹਨਾਂ ਦੀ ਹੋ ਗਿਆ ਪਲੇਟਾਂ ਦਾ ਮੇਜ਼ਰਮੈਂਟ ਜੀ। ਜੇ ਆਪਣਾ ਬ੍ਰੈਸਟ ਸਾਈਜ਼ ਜ਼ਿਆਦਾ ਆ ਤਾਂ ਪਲੇਟਾਂ ਆਪਣੀਆਂ ਨੀਵੀਆਂ ਪੈਣਗੀਆਂ, ਠੀਕ ਹੈ ਜੀ। ਬਾਰਾਂ, ਸਾਢੇ ਬਾਰਾਂ, ਤੇਰਾਂ ਇਸ ਤਰੀਕੇ ਨਾਲ ਪੈਣਗੀਆਂ। ਤੇ ਜਿਹੜਾ ਮੋਢਾ ਹੈਗਾ ਉਹ ਵੀ ਆਪਾਂ ਸੱਤ ਇੰਚ ਰੱਖਾਂਗੇ। ਜੇ ਆਪਣੀ ਬ੍ਰੈਸਟ ਜ਼ਿਆਦਾ, ਆਪਾਂ ਮੋਢਾ ਵੱਧ ਨਹੀਂ ਰੱਖਣਾ, ਸੱਤ ਤੋਂ ਸਾਢੇ ਸੱਤ, ਅੱਠ ਇਹ ਨਹੀਂ ਕਰਨਾ, ਆਪਾਂ ਸਿਰਫ ਸੱਤ ਇੰਚ ਹੀ ਕਰਨਾ, ਕਿਉਂਕਿ ਜਿਵੇਂ ਜਿਵੇਂ ਆਪਣੀ ਫਿਟਿੰਗ ਵਧੀ ਜਾਊਗੀ, ਮੋਢਾ ਆਪਣੇ ਆਪ ਹੀ ਵੱਡਾ ਹੋਈ ਜਾਊਗਾ। ਮੋਢਾ ਗੁਲਾਈ ਦੇ ਹਿਸਾਬ ਨਾਲ ਵਧਣਾ, ਨਾ ਕਿ ਮੋਢੇ ਦੀ ਲੰਬਾਈ ਜ਼ਿਆਦਾ ਰੱਖਣ ਕਰਕੇ, ਠੀਕ ਹੈ ਜੀ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਵੀਡੀਓ ਸਮਝ ਆ ਗਈ ਹੋਊਗੀ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਵਧੀਆ ਵਧੀਆ ਕਮੈਂਟ ਕਰੋ ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।